ਚੇਅਰਮੈਨ ਸਾਹਿਬ ਅੱਜ ਜਿਹੜੀ ਅਲਾਟਮੈਂਟ ਕੀਤੀ ਹੈ ਕੀ ਕਹੋਗੇ ਕੀ ਅਪੀਲ ਕੀ ਇਹਨਾਂ ਨੂੰ ਖਰੀਦਦਾਰਾਂ ਦੇਖੋ ਜੀ ਤੇ ਜਨਵਰੀ 2024 ਦੇ ਵਿੱਚ ਇਹ ਜਿਹੜੀ ਆਕਸ਼ਨ ਜਿਹੜੀ ਆ ਇੰਪਰੂਵਮੈਂਟਸ ਗੁਰਦਾਸਪੁਰ ਉਹ ਕਰਵਾਈ ਗਈ ਸੀ ਜਿਹਦੇ ਵਿੱਚ तकरीबन 79 ਅ ਅਲਾਟੀਆਂ ਨੇ ਆਪਣਾ ਵਿੱਚ ਲਿਆ ਸੀ ਆਪਣਾ ਹਿੱਸਾ ਲਿਆ ਸੀ ਇਹਦੇ ਵਿੱਚੋਂ 4 ਕੈਨਸਲ ਕਰਤੀਆਂ ਨੇ ਤੇ 75 ਸੈਕਸਫੁਲ ਹੋਈਆਂ ਨੇ ਠੀਕ ਹੈ ਜੀ तकरीबन तकरीबन 80 ਕਰੋੜ ਰੁਪਏ ਦਾ ਸੀ ਅਸੀਂ ਇਹ ਰਿਵਿਊ ਇੱਥੋਂ ਇਕੱਠਾ ਕੀਤਾ ਹੈ ਤੇ ਅੱਜ ਅਸੀਂ ਇਹਦਾ ਆਪਣਾ ਅਲਾਟਮੈਂਟ ਲੈਟਰ ਸ਼੍ਰੀ ਰਮਨ ਬਾਈ ਜੀ ਦੇ ਰਹਿਨਮਾਈ ਹੇਠ ਅਸੀਂ ਅੱਜ ਬੰਦੇ ਨੇ ਵੱਖ-ਵੱਖ ਆਪਣਾ ਡਿਪਾਰਟਮੈਂਟ ਦੇ ਕਈਆਂ ਨੇ ਮਤੇ ਪਹਿਲਾ ਇਹ ਕੀ ਸੀ ਕਿ ਇਹ ਖੁਸ਼ੀ ਹੁੰਦੀ ਆ ਕਿ ਜਦੋਂ ਹਰ ਇੱਕ ਕੈਟਾਗਰੀ ਦਾ ਅਸੀਂ ਬੰਦਾ ਦੇਖਦੇ ਆ ਕਿ ਸਾਹਮਣੇ ਸਾਡੇ ਖੜਾ ਆ ਉਹਨੇ ਸਾਡੇ ਕੋਲ ਪਲਾਟ ਲੈ ਲਿਆ ਜਿੱਦਾਂ ਪਹਿਲਾਂ ਹੁੰਦਾ ਸੀ ਕਿ ਪੋਲਿਟਿਕਲੀ ਕਰਕੇ ਇੱਕ ਇੱਕ ਸਾਈਡ ਕਰ ਦਿੱਤਾ ਜਾਂਦਾ ਸੀ ਤੇ ਮੈਂ ਸਾਰਿਆਂ ਨੂੰ ਮੁਬਾਰਕਾ ਦਵਾਂਗਾ ਜਲਦੀ ਜਲਦੀ ਜਿਹੜੀ ਸਾਰੀਆਂ ਸਟਾਰਟ ਕਰਨ ਇੰਪਰੂਵਮੈਂਟ ਟੈਸਟ ਵੱਲੋਂ ਉਹਨਾਂ ਦੇ ਜਿਹੜੇ ਆਪਣਾ ਜਿੱਥੇ ਜਗ੍ਹਾ ਖਰੀਦੀਆਂ ਗਈਆਂ ਨੇ ਉਹਨਾਂ ਦੇ ਬਾਹਰ ਪਾਰਕਿੰਗ ਬਣਾ ਦਿੱਤੀਆਂ ਗਈਆਂ ਨੇ ਮਿਸਕਿ ਉਹਨਾਂ ਨੇ ਤੋ ਸਾਰੀ ਗਰਾਂ ਤੋਂ ਪਹਿਲਾਂ ਹੀ ਅਸੀਂ ਉਹਨਾਂ ਵਾਸਤੇ ਸਾਰੀ ਤਿਆਰੀ ਕਰ ਦਿੱਤੀ ਆ ਤੁਸੀਂ ਉਹ ਸਾਰੀ ਕਰੋ ਆਪਣਾ ਬਿਜ਼ਨਸ ਸਟਾਰਟ ਕਰੋ ਤੇ ਮੈਂ ਸਾਰਿਆਂ ਨੂੰ ਮੁਬਾਰਕਾ ਦਿੰਨਾ ਆ ਤੇ ਬੈਲਸਾ ਨੂੰ ਮੁਬਾਰਕਾ ਦਿੰਨਾ ਆ ਜੀ ਕਿ ਜਿਹਨਾਂ ਦੇ ਸ਼ਹਿਰ ਦੇ ਵਿੱਚ ਇਹਨਾਂ ਦੀ ਰਹਿ ਮਨਾਵਾ ਇਹ ਹੇਠ ਇਹ ਕੰਮ ਹੋ ਰਿਹਾ ਤੇ ਉਹਨਾਂ ਵਾਲੇ ਦਿਨਾਂ ਵਿੱਚ ਹੋਰ ਵੀ ਅਸੀਂ ਆਪਸ਼ਨਾਂ ਕਰਾਵਾਂਗੇ ਤੇ ਬਸ ਉਹ ਆਦੇ ਦੇ ਵਿੱਚ ਹਿੱਸਾ ਸਾਰੇ ਲੈਣਗੇ ਤਾਂ ਦੱਸਿਓ ਅੱਜ ਇੰਪਰੂਵਮੈਂਟ ਟਰਸਟ ਵਿੱਚ ਅੱਜ ਬਹੁਤ ਸ਼ਹਿਰ ਵਾਸਤੇ ਇਲਾਕੇ ਵਾਸਤੇ ਖੁਸ਼ੀ ਦਾ ਮਕਾਮ ਹੈ ਕਿ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਵੱਲੋਂ ਜਿਹੜੀ ਸਕੀਮ ਨੰਬਰ 7 ਦੇ ਵਿੱਚ ਉਹ ਸਾਰੀਆਂ ਕੀਤੀਆਂ ਗਈਆਂ ਸੀ ਆਵੇਂ ਉਹ ਦੁਕਾਨਾਂ ਨੇ ਆਵੇਂ ਉਹ ਫਲੈਟ ਆ ਆਵੇਂ ਉਹ ਪਲਾਟਸ ਨੇ ਉਹ ਤਕਰੀਬਨ 75 ਪ੍ਰਾਪਰਟیز ਦੇ ਲੋਟ ਕੱਢੇ ਗਏ ਸਨ ਔਰ ਉਹਦੇ ਵਿੱਚ ਅੱਜ ਜਿਹੜੇ ਅਲਾਟਮੈਂਟ ਪੱਤਰ ਨੇ ਉਹ ਵੱਖ-ਵੱਖ ਜਿਨ੍ਹਾਂ ਦੇ ਜਿਨ੍ਹਾਂ ਨੂੰ ਅਲਾਟ ਹੋਏ ਨੇ ਉਹਨਾਂ ਨੂੰ ਅੱਜ ਮਿਲੇ ਨੇ ਇੱਥੇ ਸਭ ਤੋਂ ਪਹਿਲਾਂ ਜਿਹੜੇ ਅਲੋਟੀਜ਼ ਨੇ ਉਹਨਾਂ ਨੂੰ ਮੁਬਾਰਕ ਦਿਨਾਂ ਔਰ ਪਰਮਾਤਮਾ ਅਗੇ ਅਰਦਾਸ ਕਰਦਾ ਕਿ ਜਿਹੜੀ ਪ੍ਰਾਪਰਟੀ ਉਹਨਾਂ ਨੇ ਆਪਣੀ ਮਿਹਨਤ ਤੇ ਕਮਾਈ ਦੇ ਨਾਲ ਲਈ ਆ ਉਹ ਵਧੇ ਫੁੱਲੇ ਸੁੱਖ-ਡਾਣੀ ਹੋਵੇ ਔਰ ਉਹਨਾਂ ਨੂੰ ਜ਼ਿੰਦਗੀ ਦੀ ਹਰ ਅਸ਼ੀਰਵਾਦ ਤੇ ਪ੍ਰਮਾਤਮਾ ਦਾ ਉਹਨਾਂ ਨੂੰ ਹਾਸਲ ਹੋਵੇ ਅੱਜ ਮੈਨੂੰ ਇਹ ਵੀ ਦੱਸਦੇ ਹੋ ਖੁਸ਼ੀ ਆ ਕਿ ਪਹਿਲੀ ਵਾਰ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਗੁਰਦਾਸਪੁਰ ਇੰਪਰੂਵਮੈਂਟ ਟਰਸਟ ਫੋਨ ਦੇ ਵਿੱਚ ਦੁਬਾਰਾ ਆਈ ਔਰ ਸਾਡੇ ਰਜੀਵ ਸ਼ਰਮਾ ਜੀ ਉਹਦੇ ਚੇਅਰਮੈਨ ਨੇ ਉਹਦੇ ਵਿੱਚ ਅੱਜ 80 ਕਰੋੜ ਰੁਪਈਆ ਉਥੋਂ ਆਮਦਨ ਜਿਹੜੀ ਐ ਇੰਪਰੂਵਮੈਂਟ ਟਰਸਟ ਨੂੰ ਹੋਈ ਆ ਜਿਹੜਾ ਪ੍ਰਾਪਰਟੀਜ਼ ਦੇ ਵਿੱਚੋਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਰੈਵਨਿਊ ਸੀਗਾ ਉਹ ਬਹੁਤ ਘੱਟ ਹੁੰਦਾ ਸੀਗਾ ਉਹਦਾ ਕਾਰਨ ਇਹ ਆ ਵੀ ਅੱਜ ਦੀ ਮੂਵਮੈਂਟ ਦਸਟ ਨੇ ਜਿਹੜੀ ਪ੍ਰਾਪਰਟੀ ਦੀ ਅਲਾਟਮੈਂਟ ਆ ਉਹ ਪਾਰਦਰਸ਼ਤਾ ਨਾਲ ਔਰ ਮੈਰਿਟ ਔਰ ਹਰ ਬੰਦੇ ਨੂੰ ਖਰੀਦਣ ਦਾ ਹੱਕ ਦੇ ਕੇ ਇਹ ਅਲਾਟਮੈਂਟਾਂ ਕੀਤੀਆਂ ਨੇ ਪਿਛਲੇ ਇਸ ਟਰਮ ਦੇ ਵਿੱਚ ਜਿਸ ਵਕਤ ਕਾਂਗਰਸ ਦੀ ਸਰਕਾਰ ਸੀ ਔਰ ਉਸ ਵਕਤ ਜਿਹੜੇ ਚੇਅਰਮੈਨ ਸਨ ਉਹਨਾਂ ਨੇ ਕਦੇ ਵੀ ਪਾਰਦਰਸ਼ਤਾ ਦੇ ਨਾਲ ਇਹੋ ਜਿਹੀ ਜਿਹੜੀ ਅਲੋਟਮੈਂਟਸ ਨਹੀਂ ਹੋਈਆਂ ਉਸ ਵਕਤ ਹੁੰਦਾ ਕੀ ਸੀਗਾ ਕਿ ਜਿਸ ਵਕਤ ਆਪਣੇ ਮਤੇਸ਼ੀਆਂ ਨੂੰ ਆਪਣੇ ਬੰਦਿਆਂ ਨੂੰ ਕਿਹਾ ਜਾਂਦਾ ਸੀਗਾ ਵੀ ਤੁਸੀਂ ਆਨਲਾਈਨ ਅਪਲਾਈ ਕਰੋ ਆਹ ਬੰਦਾ ਅਪਲਾਈ ਨਹੀਂ ਸੀ ਕਰ ਚਰਦਾ ਨਤੀਜੇ ਦੇ ਤੌਰ ਦੇ ਉੱਪਰ ਤੁਸੀਂ ਅੱਜ ਵੀ ਰਿਕਾਰਡ ਕਢਾ ਕੇ ਦੇਖ ਲਓ ਕਿ ਉਸ ਵਕਤ ਜਿਹੜੀ ਪ੍ਰਾਪਰਟੀ ਦਾ ਰਿਜ਼ਰਵ ਪ੍ਰਾਈਸ ਮੰਨ ਲਓ 40 ਲੱਖ ਰੁਪਏ ਆ ਔਰ ਉਹਦੀ ਜਿਹੜੀ ਅਲੋਟਮੈਂਟ ਆ ਉਹ 40 ਲੱਖ 10000 20000 50000 ਦੇ ਖਤਮ ਹੋ ਜਾਂਦੀ ਸੀਗੀ ਜਦ ਕਿ ਉਹਦੀ ਮਾਰਕੀਟ ਦੇ ਵਿੱਚ ਕੀਮਤ 90 ਲੱਖ ਤੋਂ ਕਰੋੜ ਰੁਪਈਆ ਹੁੰਦੀ ਸੀਗੀ ਔਰ ਜਿਹੜੇ ਉਹਨਾਂ ਦੇ ਹਤੀਸ਼ੀ ਸਨ ਉਹਨਾਂ ਨੂੰ ਉਹ ਹੀ ਦਿੱਤੀ ਜਾਂਦੀ ਸੀ ਔਰ ਦੁਬਾਰਾ ਬੋਲੀ ਕੀਤੀ ਜਾਂਦੀ ਸੀ ਔਰ ਉਹ ਜਿਹੜਾ ਪੈਸਾ ਪ੍ਰੋਫਿਟ ਇੰਪਰੂਵਮੈਂਟ ਫੰਡਸ ਨੂੰ ਹੋਣਾ ਚਾਹੀਦਾ ਸੀ ਲੋਕਾਂ ਨੂੰ ਹੋਣਾ ਚਾਹੀਦਾ ਸੀ ਉਹ ਸਿਆਸੀ ਬੰਦਿਆਂ ਦੀਆਂ ਜੇ ਆਪਾਂ ਦੇ ਵਿੱਚ ਜਾਂਦਾ ਸੀ ਅੱਜ ਮੈਂ ਮੁਬਾਰਕ ਦਿੰਦਾ ਇੰਪਰੂਵਮੈਂਟ ਫੰਡਸ ਗੁਰਦਾਸਪੁਰ ਨੂੰ ਔਰ ਖਾਸ ਕਰਕੇ ਚੇਅਰਮੈਨ ਸਾਹਿਬ ਨੂੰ ਵੀ ਜਿਨ੍ਹਾਂ ਨੇ ਇਹ ਪਾਰਦਰਸ਼ਤਾ ਲਿਆ ਕੇ ਇੰਨਾ ਸਾਰਾ ਪ੍ਰੋਫਿਟ ਆ ਉਹ ਇੰਪਰੂਵਮੈਂਟ ਫੰਡ ਤੋਂ ਦਿੱਤਾ ਔਰ ਇਹ ਪੈਸਾ ਜਿਹੜਾ ਉਹ ਦੁਬਾਰਾ ਲੋਕਾਂ ਦੇ ਜੀਵਨ ਤਰ੍ਹਾਂ ਉੱਪਰ ਚੁੱਕਣ ਲਈ ਜਿਹੜੀਆਂ ਇੰਪਰੂਵਮੈਂਟ ਹੁੰਦੀਆਂ ਵਕਰੀਆਂ ਸਕੀਮਾਂ ਨੇ ਜਿਹੜੀਆਂ ਚੱਲ ਰਹੀਆਂ ਨੇ ਉਹਦੇ ਡਿਵੈਲਪਮੈਂਟ ਵਾਸਤੇ ਜਾਂ ਨਵੀਂ ਜਿਹੜੀਆਂ ਕੋਈ ਹੋਰ ਸਕੀਮਾਂ ਲੈਣੀਆਂ ਨੇ ਉਹਦੇ ਵਿੱਚ ਖਰਚਾ ਜਾਊਗਾ ਉਹਦੇ ਨਾਲ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਲੋਕਾਂ ਦਾ ਜੀਵਨ ਤਰ੍ਹਾਂ ਉੱਪਰ ਹੋਏਗਾ ਲੋਕਾਂ ਨੂੰ ਕਾਰੋਬਾਰ ਮਿਲੇਗਾ ਲੋਕਾਂ ਨੂੰ ਚੰਗੇ ਕੰਮ ਮਿਲਣਗੇ ਲੋਕਾਂ ਨੂੰ ਚੰਗੀ ਐਨਵਾਇਰਨਮੈਂਟ ਮਿਲੂਗੀ ਔਰ ਲੋਕਾਂ ਨੂੰ ਇੱਕ ਚੰਗੀ ਪੌਸ਼ ਕਲੋਨੀ ਜਿਹੜੀ ਆ ਉਹਦੇ ਵਿੱਚ ਰਹਿਣ ਦਾ ਮੌਕਾ ਮਿਲੂਗਾ ਸੋ ਇਸ ਕਰਕੇ ਮੈਂ ਸਮਝਦਾ ਜੇ ਉਹ ਕਿਤੇ ਇਹੋ ਜੀ ਲੋੜ ਹੋਵੇ ਆਮ ਆਦੀ ਪਾਰਟੀ ਦੀ ਸਰਕਾਰ ਦਾ ਮੰਤਵ ਇਹ ਆ ਕਿ ਹਰ ਚੀਜ਼ ਦੇ ਵਿੱਚ ਪਾਰਦਰਸ਼ਤਾ ਆਵੇ ਇਮਾਨਦਾਰੀ ਆਵੇ ਔਰ ਜਿਹਦਾ ਹੱਕ ਆ ਉਹ ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ ਅੱਜ ਜਿਸ ਨੇ ਵੀ ਅਪਲਾਈ ਕੀਤਾ ਜਿਹਦੀ ਰੇਟ ਠੀਕ ਸੀਗਾ ਹਾਂ ਉਹਨੂੰ ਪ੍ਰਾਪਰਟੀ ਮਿਲੀ ਆ ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਦਖਲਅੰਦਾਜ਼ੀ ਜਿਹੜੀ ਆ ਨਹੀਂ ਹੋਈ ਇੱਕ ਵਾਰੀ ਫੇਰ ਜਿੱਥੇ ਮੈਂ ਟਰਸਟ ਦੇ ਸਾਰੇ EMPLOYEES ਨੂੰ ਧੰਨਵਾਦ ਕਰਦਾ ਉੱਥੇ ਜਿਹਨਾਂ ਨੇ ਅੱਜ ਖਰੀਦਦਾਰ ਨੇ ਅਲਾਟਿਸ ਨੇ ਉਹਨਾਂ ਨੂੰ ਫੇਰ ਇੱਕ ਵਾਰੀ ਪੁਵਾਰਕ ਦਿੰਦਾ ਅਲਾਟਮੈਂਟ ਤੋਂ ਬਾਅਦ ਕੀ ਉਹ ਬਿਲਡਿੰਗ ਬਣਾ ਸਕਣਗੇ ਹਮ ਬਿਲਕੁਲ ਮੈਂ ਉਹਨਾਂ ਨੂੰ ਅਪੀਲ ਵੀ ਕਰੂੰਗਾ ਕਿ ਜਿਹੜੇ ਅਲਾਟਮੈਂਟ ਉਹਨਾਂ ਨੂੰ ਮਿਲੀ ਆ ਉਹਨੂੰ ਬਾਈਲॉज ਨੂੰ ਸਾਹਮਣੇ ਰੱਖਦੇ ਹੋਏ ਉਹ ਸਾਰੀ ਜਲਦੀ ਤੋਂ ਜਲਦੀ ਸ਼ੁਰੂ ਕਰਨ ਤਾਂ ਕਿ ਉਹ ਚੀਜ਼ਾਂ ਪਈਆਂ ਨਾ ਰਹਿਣ ਉਸ ਸਾਰੀ ਜਲਦੀ ਤੋਂ ਕਰਨ ਔਰ ਉਹਦੇ ਨਾਲ ਫਿਰ ਜਿਹੜੀ ਕਲੋਨੀ ਆ ਉਹਦੀ ਦਿੱਖ ਵੀ ਵਧੀਆ ਹੁੰਦੀ ਆ ਲੋਕਾਂ ਨੂੰ ਉਹਦਾ ਫਾਇਦਾ ਵੀ ਹੁੰਦਾ ਪਰ ਪ੍ਰੂਵੈਂਸ ਕ੍ਰਸਟਾ ਲਾ ਕਹਿੰਦਾ ਕਿ 75% ਜਿਹੜੀ ਉਹ ਅਮਾਉਂਟ ਪਹਿਲੇ ਡਿਸਟਰੀ ਫੇਰ ਉਹ ਸਾਰੀ ਉਹਦਾ ਉਹਦਾ ਰੀਜ਼ਨ ਹੈ ਉਹ ਚੇਅਰਮੈਨ ਸਾਹਿਬ ਵੀ ਦੱਸਣਗੇ ਆਪਾਂ ਕਰਨਾ ਤਾਂ ਬਾਈ ਲਾਸ ਦੇ ਨਾਲ ਹੀ ਆ ਪਰ ਉਸਾਰੀ ਜਿਹੜੀ ਆ ਮੇਰੀ ਅਪੀਲ ਹੋਊਗੀ ਵੀ ਜਲਦੀ ਤੋਂ ਜਲਦੀ ਸ਼ੁਰੂ ਕੀਤੀ ਜਾਵੇ ਠੀਕ ਹੈ